ਇਦੋਂ ਪਹਿਲਾਂ ਇਹ ਆ ਰਿਹਾ ਸੀਗਾ ਕਿਸੇ ਹੋਰ ਕੰਪਨੀ ਦੇ ਵਿੱਚ, ਤਾਂ ਉੱਥੇ ਤਕਰੀਬਨ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਉਹਦਾ ਸਵਾ ਚਾਰ ਲੱਖ ਤੋਂ ਪਲੱਸ ਜਾਂਦਾ ਗਾ।
ਹੂੰ ਹੂੰ ਠੀਕ ਹੈ।
ਤੇ ਆਪਾਂ ਇਹ ਕਿਸਾਨ ਵੀਰਾਂ ਵਾਸਤੇ ਬਿਲਕੁਲ ਜਾਇਜ਼ ਰੇਟ ਤੇ ਦੋ ਲੱਖ ਰੁਪਏ ਦੇ ਵਿੱਚ ਇਹ ਲਾਂਚ ਕੀਤਾ ਹੈਗਾ ਤੇ ਦਸ ਹਜ਼ਾਰ ਰੁਪਏ ਤੇ ਡਿਸਕਾਊਂਟ ਆ ਇਹਦਾ।
ਹੂੰ ਦਸ ਹਜ਼ਾਰ ਰੁਪਈਆ। ਜਿਹੜੀ ਆਪਣੇ
ਬੇਸਿਕਲੀ Rotavator ਦੇ ਵਿੱਚ ਇਹ ਹੈਵੀ ਗਰਾਰੀਆਂ ਲੱਗੀਆਂ ਹੋਈਆਂ ਨੇ, ਇੱਕੀ, ਛੱਤੀ ਤੇ ਅਠਾਈ। ਹਾਂ, ਹੈਵੀ ਡਿਊਟੀ ਹੈ।
ਅੱਛਾ, ਇਹ ਵੀ ਹੈਵੀ ਡਿਊਟੀ ਆ ਗਿਆ।
ਹੁਣ ਆਹ ਦੋਨੋਂ ਦੇਖੋ ਗਰਾਰੀਆਂ ਇਹ ਅਠਾਈ ਨੰਬਰ ਦੇ ਵਿੱਚ ਨੇ, ਪਰ ਜਿਹੜੀ ਆਪਣੇ ਵਾਲੇ ਦੀ ਅਠਾਈ ਨੰਬਰ ਗਰਾਰੀ ਹੈ ਉਹਦੇ ਨਾਲੋਂ ਇਹ ਇੱਕ ਉਂਗਲ ਆਪਾਂ ਕਹਿ ਦਈਏ ਵੀ ਤਕਰੀਬਨ ਉਚਾਈ ਦੇ ਵਿੱਚ ਹੈ।
ਹੂੰ ਹੂੰ ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਪਹੁੰਚੇ ਸੀਗੇ ਸਾਹਨੇਵਾਲ ਕਿਸਾਨ ਮੇਲਾ, ਉੱਨੀ, ਵੀਹ, ਇੱਕੀ ਤਰੀਕ ਦਾ ਹੈ ਤੇ ਅੱਜ ਦੂਜਾ ਦਿਨ ਸੀਗਾ ਤੇ ਕੱਲ ਨੂੰ ਲਾਸਟ ਦਿਨ ਹੈ। ਤੇ ਸਟਾਲ ਤੇ ਪਹੁੰਚੇ ਆਪਾਂ ਬਾਈ Prime Agro, ਬਾਈ ਗੁਰਪ੍ਰੀਤ ਖੜਾ ਗਾ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ ਭਰਾ?
ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਹਾਂ ਬਿਲਕੁਲ ਜਮਾ ਚੜ੍ਹਦੀ ਕਲਾ ਹੀ, ਆਪਣਾ ਦੱਸੋ।
ਵਧੀਆ। ਤੇ ਜੇ ਇੰਪਲੀਮੈਂਟਾਂ ਦੀ ਗੱਲ ਕਰੀਏ, ਪਹਿਲਾਂ ਤਾਂ Rotavator ਦੀ ਗੱਲ ਕਰੀਏ ਆਪਾਂ, Rotavator ਦੇ ਵਿੱਚ ਤੁਸੀਂ ਕਾਫੀ ਨਾਮ ਆ ਜਿਹੜਾ ਕਿਸਾਨਾਂ ਦਾ ਜਿਹੜਾ ਦਿਲ ਜਿੱਤ ਲਿਆ ਬਾਈ ਸ਼ੁਰੂ ਦੇ ਵਿੱਚ ਹੀ।
ਹੂੰ ਬਈ ਬਹੁਤ ਸੋਹਣਾ ਆਪਾਂ ਕਹਿ ਦਈਏ ਵੀ ਕਿਸਾਨਾਂ ਦੇ ਵੱਲੋਂ ਸਾਥ ਮਿਲਿਆ, ਜਿੰਨਾ ਕੁ ਮਤਲਬ ਵਧੀਆ ਬਣਾ ਕੇ ਅਸੀਂ ਇਹਨੂੰ ਲੈ ਕੇ ਆਏ ਸੀ ਕਿਸਾਨਾਂ ਦੇ ਚਰਨਾਂ ਦੇ ਵਿੱਚ, ਤਾਂ ਉਹ ਚੀਜ਼ ਨੂੰ ਕਿਸਾਨਾਂ ਨੇ ਬਹੁਤ ਪਿਆਰ ਦਿੱਤਾ।
ਬਿਲ ਬਿਲਕੁਲ
ਤੇ ਇੱਥੇ ਹੁਣ ਆਪਾਂ ਅੱਠ ਫੁੱਟਾ ਤੇ ਬਾਰਾਂ ਫੁੱਟਾ ਸਾਈਜ਼ ਇੱਥੇ ਡਿਸਪਲੇ ਤੇ ਲੱਗਿਆ ਹੋਇਆ ਐਗਜੀਬਿਸ਼ਨ ਦੇ ਵਿੱਚ। ਉੱਦਾਂ ਆਪਣੇ ਕੋਲੇ ਛੇ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਤੱਕ ਦੇ ਜਿਹੜੇ ਸਾਈਜ਼ ਨੇਗੇ ਉਹ ਅਵੇਲੇਬਲ ਹੁੰਦੇ ਨੇਗੇ।
ਠੀਕ ਹੈ ਵੀਰੇ, ਠੀਕ ਹੈ ਜੀ।
ਤੇ ਇਹ ਆਪਣਾ ਟੌਪ ਵਾਲਾ ਮਾਡਲ ਹੈਗਾ ਆਰ ਥ੍ਰੀ। ਇਦੋਂ ਇੱਕ ਹਲਕਾ ਮਾਡਲ ਆਉਂਦਾ, ਉਹ ਆਪਾਂ ਲਾਂਚ ਜ਼ਰੂਰ ਕੀਤੇ ਸੀਗੇ, ਪਰ ਉਹ ਇਸ Rotavator ਨੂੰ ਦੇਖ ਕੇ ਉਹਨੂੰ ਮਤਲਬ ਕੋਈ ਵੀ ਬੰਦਾ ਪਸੰਦ ਨਹੀਂ ਕਰਦਾ ਹੈਗਾ, ਠੀਕ ਹੈ।
ਅੱਛਾ।
ਸੋ ਤਾਂ ਕਰਕੇ ਹੁਣ ਆਪਾਂ ਇਹੀ ਮਾਡਲ ਆ ਜਿਹੜਾ ਉਹ ਰੈਗੂਲਰ ਆਪਣਾ ਚੱਲ ਰਿਹਾ ਹੈਗਾ ਤੇ ਪੂਰਾ ਹੈਵੀ ਡਿਊਟੀ ਮਾਡਲ ਹੈਗਾ, ਪੂਰੇ ਆਲ ਓਵਰ ਇੰਡੀਆ ਵਾਸਤੇ ਕਹਿ ਦਈਏ ਆਪਾਂ ਵੀ ਇੱਕੋ ਹੀ ਜਿਹੜਾ ਮਾਡਲ ਚੱਲਦਾ ਹੈਗਾ ਪੂਰੇ ਇੰਡੀਆ ਦੇ ਵਿੱਚ, ਕਿਤੇ ਮਰਜ਼ੀ ਚਲਾ ਲਓ ਇਹਨੂੰ, ਮਹਾਰਾਸ਼ਟਰ, ਐਮ ਪੀ ਸਟੇਟਾਂ ਜਿੱਥੇ ਹੈ ਮਤਲਬ ਪਥਰੀਲੀ ਮਿੱਟੀ ਹੈਗੀ, ਤਾਂ ਇੱਕ ਇੱਕੋ ਹੀ ਆਪਣਾ ਪੈਨ ਇੰਡੀਆ ਇੱਕੋ ਹੀ ਪ੍ਰੋਡਕਟ ਹੈਗਾ।
ਹੂੰ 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 ਅੱਛਾ, ਇਹ ਮੇਲੇ ਦੀ ਗੱਲ ਕਰੀਏ ਬਾਈ, ਕੀ ਜ਼ਿਆਦਾ ਡਿਸਕਾਊਂਟ ਰੱਖਿਆ ਹੈਗਾ ਆਮ ਰੇਟ ਨਾਲੋਂ?
ਹੂੰ ਇਹਦੇ ਵਿੱਚ ਆਪਣਾ ਜਿਹੜਾ ਨਾਰਮਲ ਰੇਟ ਆ ਉਹ ਇੱਕ ਲੱਖ ਪੱਚੀ ਹਜ਼ਾਰ ਆ, ਮੇਲੇ ਦੇ ਉੱਤੇ ਪੰਜ ਹਜ਼ਾਰ ਦਾ ਡਿਸਕਾਊਂਟ ਹੈਗਾ, ਮੇਲੇ ਦੇ ਉੱਤੇ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਆਪਾਂ ਬੁਕਿੰਗ ਇਹਦੀ ਕਰ ਰਹੇ ਹਾਂ। ਤੇ ਇਸ Rotavator ਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਜੇ ਥੋੜ੍ਹੀ ਦੇਵਾਂ, ਮੂਹਰੇ ਫਰੰਟ ਦੇ ਉੱਤੇ ਤਿੰਨ ਇੰਚ ਪਾਈਪ ਇਹਦੇ ਵਿੱਚ ਆਪਾਂ ਨੂੰ ਮਿਲਦੀ ਹੈ ਹੈਵੀ, ਠੀਕ ਹੈ।
ਹੂੰ ਹੂੰ ਹੂੰ
ਤੇਰਾਂ ਤੇਈ ਦਾ ਗੇਅਰ ਹੈਗਾ, ਪੰਜ ਐਮ ਐਮ ਦੀ ਇਹਦੀ ਬਾਡੀ ਹੈਗੀ।
ਠੀਕ ਹੈ। ਓਕੇ।
ਤੇ ਰੂਟਰ ਜਿਹੜੀ ਪਾਈਪ ਆਮ ਯੂਜ਼ ਹੁੰਦੀ ਆ ਹੁੰਦੀ ਆ ਛਿਹੱਤਰ ਨੱਬੇ ਦੀ, ਪਰ ਆਪਣੇ Rotavator ਦੇ ਵਿੱਚ ਇੱਥੇ ਬਹੱਤਰ ਨੱਬੇ ਦੀ ਜਿਹੜੀ ਪਾਈਪ ਆ, ਤਾਇਓ ਦੇ ਜਿਹੜੇ ਬਲੇਡ ਨੇ, ਤੇ ਸਾਈਡ ਦੇ ਉੱਤੇ ਜਿਹੜਾ ਗੇਅਰ ਹੈਗਾ ਉਹ ਇੱਧਰੋਂ ਤੁਹਾਨੂੰ ਮੈਂ ਦਿਖਾਉਣਾਗਾ, ਆਪਣੇ ਕੋਲੇ ਬਾਹਰ ਕੱਢੀਆਂ ਇਹ ਗਰਾਰੀਆਂ ਪਈਆਂ ਨੇ।
ਬਲੇਡ ਆ ਗਏ। ਹੂੰ ਅੱਛਾ।
ਆਮ Rotavator ਦੇ ਵਿੱਚ ਇਹ ਵੀਹ, ਪੈਂਤੀ ਤੇ ਅਠਾਈ ਨੰਬਰ ਗਰਾਰੀ ਜਿਹੜੀ ਯੂਜ਼ ਹੁੰਦੀ ਹੈ, ਇਹ 'ਚ ਵੀਹ ਦੰਦੇ ਨੇ, ਇਹ 'ਚ ਪੈਂਤੀ ਤੇ ਇਹ 'ਚ ਅਠਾਈ।
ਹੂੰ
ਤੇ ਪਰ ਜਿਹੜੀ ਆਪਣੇ Rotavator ਦੇ ਵਿੱਚ ਇਹ ਹੈਵੀ ਗਰਾਰੀਆਂ ਲੱਗੀਆਂ ਹੋਈਆਂ ਨੇ ਇੱਕੀ, ਛੱਤੀ ਤੇ ਅਠਾਈ, ਹਾਂ ਹੈਵੀ ਡਿਊਟੀ ਹੈ।
ਅੱਛਾ, ਇਹ ਵੀ ਹੈਵੀ ਡਿਊਟੀ ਆ ਗਿਆ।
ਹੁਣ ਆਹ ਦੋਨੋਂ ਦੇਖੋ ਗਰਾਰੀਆਂ ਇਹ ਅਠਾਈ ਨੰਬਰ ਦੇ ਵਿੱਚ ਨੇ, ਪਰ ਜਿਹੜੀ ਆਪਣੇ ਵਾਲੇ ਦੀ ਅਠਾਈ ਨੰਬਰ ਗਰਾਰੀ ਹੈ ਉਹਦੇ ਨਾਲੋਂ ਇਹ ਇੱਕ ਉਂਗਲ ਆਪਾਂ ਕਹਿ ਦਈਏ ਵੀ ਤਕਰੀਬਨ ਉਚਾਈ ਦੇ ਵਿੱਚ ਹੈ, ਮੋਟੀ ਵੀ ਹੈਗੀ ਹੈ ਇਹ।
ਹੂੰ ਹੂੰ ਸਹੀ ਹੈ।
ਜੇ ਆਪਾਂ ਇਸ ਪਾਸਿਓਂ ਦੇਖੀਏ ਤਾਂ ਮੋਟੀ ਵੀ ਜ਼ਿਆਦਾ ਹੈਗੀ ਇਹ।
ਹੂੰ ਹੂੰ
ਸੋ ਮਤਲਬ ਪੂਰਾ ਫੁੱਲ ਹੈਵੀ ਇਹ Rotavator ਬਣਿਆ ਹੋਇਆ ਹੈਗਾ।
ਠੀਕ।
ਆਮ ਜੇ ਤੁਸੀਂ ਕਿਸੇ ਹੋਰ ਕੰਪਨੀ ਦੇ ਵਿੱਚ ਇਹਦੀ ਗੱਲ ਕਰੋਗੇ ਰੇਟ ਦੀ, ਤਾਂ ਤੁਹਾਨੂੰ ਇਹ ਡੇਢ ਲੱਖ ਤੋਂ ਥੱਲੇ Rotavator ਨਹੀਂ ਮਿਲੂਗਾ ਇੰਨਾ ਹੈਵੀ ਦੇ ਵਿੱਚ, ਠੀਕ ਹੈ।
ਹੂੰ ਹੂੰ ਮਿਲਦਾ ਨਹੀਂ। ਹੂੰ
ਇਸੇ ਤਰ੍ਹਾਂ ਪਿੱਛੇ ਬਾਰਾਂ ਫੁੱਟਾ ਸਾਈਜ਼ ਪਿਆ, ਉਹ ਆਮ ਢਾਈ ਲੱਖ ਦੇ ਲਵੇ ਦਵੇ ਕੋਸਟ ਜਾਂਦਾ ਗਾ ਬਾਰਾਂ ਫੁੱਟ ਦਾ, ਅਤੇ ਆਪਣਾ ਜਿਹੜਾ ਹੈਗਾ ਗਾ ਇੱਕ ਲੱਖ ਸੱਤਰ ਹਜ਼ਾਰ ਅਤੇ ਪੰਜ ਹਜ਼ਾਰ ਦਾ ਐਕਸਟਰਾ ਡਿਸਕਾਊਂਟ ਆ ਮੇਲੇ ਮੇਲੇ ਦੇ ਉੱਤੇ।
ਹੂੰ ਡਿਸਕਾਊਂਟ ਮਿਲ ਰਿਹਾ ਮੇਲੇ ਤੇ। ਤੇ ਇਹ ਨਾਲ ਹੋਰ ਵੀ ਨਵੇਂ ਇੰਪਲੀਮੈਂਟ ਦੇਖਣ ਨੂੰ ਮਿਲ ਰਹੇ ਨੇ ਇਸ ਵਾਰ, ਹਨਾ?
ਹੂੰ ਬਿਲਕੁਲ ਜੀ, ਇਹ ਆਪਾਂ ਨਵਾਂ ਇੱਕ ਮਲਚਰ ਆਲੂਆਂ ਦੀ ਵੇਲ ਕੱਟਣ ਵਾਸਤੇ ਸਪੈਸ਼ਲ ਲਾਂਚ ਕੀਤਾ ਹੈਗਾ। ਅਤੇ ਇਦੋਂ ਪਹਿਲਾਂ ਇਹ ਆ ਰਿਹਾ ਸੀਗਾ ਕਿਸੇ ਹੋਰ ਕੰਪਨੀ ਦੇ ਵਿੱਚ, ਤਾਂ ਉੱਥੇ ਤਕਰੀਬਨ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਉਹਦਾ ਸਵਾ ਚਾਰ ਲੱਖ ਤੋਂ ਪਲੱਸ ਜਾਂਦਾ ਗਾ।
ਹੂੰ ਹੂੰ ਠੀਕ ਹੈ।
ਅਤੇ ਆਪਾਂ ਇਹ ਕਿਸਾਨ ਵੀਰਾਂ ਵਾਸਤੇ ਬਿਲਕੁਲ ਜਾਇਜ਼ ਰੇਟ 'ਤੇ ਦੋ ਲੱਖ ਰੁਪਏ ਦੇ ਵਿੱਚ ਇਹ ਲਾਂਚ ਕੀਤਾ ਹੈਗਾ ਅਤੇ ਦਸ ਹਜ਼ਾਰ ਰੁਪਏ 'ਤੇ ਡਿਸਕਾਊਂਟ ਆ।
ਹੂੰ ਦਸ ਹਜ਼ਾਰ ਰੁਪਈਆ।
ਇਹਦਾ ਬੇਸਿਕਲੀ ਕੰਮ ਕੀ ਆ, ਮੇਨ ਤੌਰ 'ਤੇ ਮੈਂ ਤੁਹਾਨੂੰ ਕਲਿੱਪ ਦੇਊਂਗਾ, ਆਪਾਂ ਕਲਿੱਪ ਲਗਾ ਦਿਆਂਗੇ।
ਹੂੰ ਜੀ।
ਆਲੂਆਂ ਦੇ ਉੱਪਰ ਜਿਹੜੀ ਵੇਲ ਹੁੰਦੀ ਆ, ਉਸ ਵੇਲ ਨੂੰ ਕੱਟਣ ਵਾਸਤੇ ਇਹ ਵਰਤਿਆ ਜਾਂਦਾ ਗਾ।
ਹੂੰ ਹੂੰ
ਅਤੇ ਤਾਂ ਕਿ ਹੁਣ ਦੇਖੋ ਲੇਬਰ ਹੈਗੀ ਜਿਹੜੀ ਬਹੁਤ ਮਹਿੰਗੀ ਪੈਂਦੀ ਹੈਗੀ ਆਲੂਆਂ ਦੇ ਵਿੱਚ।
ਬਿਲਕੁਲ।
ਹੁਣ ਜਿਹੜੇ ਵੱਡੇ ਕਿਸਾਨ ਨੇਗੇ ਤਾਂ ਉਹ ਇੱਕ ਦਿਨ ਦੇ ਵਿੱਚ ਤਿੰਨ ਚਾਰ ਏਕੜ ਦੀ ਬੇਲ ਮਸਾਂ ਕੱਟੀ ਜਾਂਦੀ ਹੈ ਲੇਬਰ ਨਾਲ, ਤਾਂ ਇਹਦੇ ਨਾਲ ਆਪਾਂ ਇੱਕ ਦਿਨ ਦੇ ਵਿੱਚ ਤਕਰੀਬਨ ਦਸ ਏਕੜ ਦੀ ਜਿਹੜੀ ਬੇਲ ਆ ਉਹ ਕੱਟ ਸਕਦੇ ਹਾਂ।
ਹੂੰ ਹੂੰ
ਅਤੇ ਟਰੈਕਟਰ ਦੇ ਉੱਤੇ ਤਕਰੀਬਨ ਬਸ ਢਾਈ ਕੁ ਲੀਟਰ ਦੀ ਐਵਰੇਜ ਇਹ ਇੱਕ ਕਿੱਲੇ ਦੀ ਡੀਜ਼ਲ ਦੀ ਜਿਹੜੀ ਲੈਂਦਾ ਗਾ।
ਅੱਛਾ।
ਅਤੇ ਇਹਨੂੰ ਆਪਾਂ ਚੌਵੀ ਇੰਚ ਤੋਂ ਲੈ ਕੇ ਤੀਹ ਇੰਚ ਬੈੱਡ ਤੱਕ ਐਡਜਸਟ ਕਰਕੇ ਚਲਾ ਸਕਦੇ ਹੈਗੇ, ਚਾਹੇ ਤੁਸੀਂ ਛੱਬੀ ਇੰਚ 'ਤੇ, ਸਤਾਈ 'ਤੇ, ਅਠਾਈ 'ਤੇ, ਤੀਹ 'ਤੇ, ਕਿਸੇ ਮਰਜ਼ੀ ਬੈੱਡ ਦੇ ਉੱਤੇ ਆਪਾਂ ਵੇਲ ਕੱਟਣੀ ਹੈ ਤੁਸੀਂ ਤਾਂ ਬੜੇ ਆਰਾਮ ਨਾਲ ਇਹਦੇ ਨਾਲ ਸੌਖੇ ਢੰਗ ਨਾਲ ਵੇਲ ਕੱਟ ਸਕਦੇ ਆ।
ਹੂੰ ਚਲਾ ਸਕਦੇ। ਹੂੰ ਹੂੰ ਇਹ ਕਿੰਨੇ ਕੁ ਐਚ ਪੀ ਦਾ ਟਰੈਕਟਰ ਆ ਜਿਹੜਾ ਬਾਈ ਚਲਾ ਦਿੰਦਾ?
ਇਹਨੂੰ ਪੰਤਾਲੀ ਪੰਜਾਹ ਐਚ ਪੀ ਦਾ ਟਰੈਕਟਰ ਹੈਗਾ ਜਿਹੜਾ ਬਹੁਤ ਹੈਗਾ।
ਅੱਛਾ, ਠੀਕ ਹੈ।
ਹੂੰ ਇਹਦੇ ਵਿੱਚ ਬਲੇਡਸ ਹੁੰਦੇ ਨੇਗੇ ਬੇਸਿਕਲੀ, ਠੀਕ ਹੈ।
ਹੂੰ
ਇਹਦੇ ਵਿੱਚ ਇੱਕ ਪੂਰਾ ਇਹ ਰੂਟਰ ਹੈਗਾ ਇਹਦਾ, ਅਤੇ ਇਹ ਜਿਹੜੇ ਬਲੇਡ ਨੇਗੇ ਇਹ ਬੈੱਡ ਦੇ ਸਾਈਜ਼ ਦੇ ਅਕੋਰਡਿੰਗਲੀ ਜਿਹੜੇ ਹੁੰਦੇ ਨੇਗੇ ਫਿਟਮੈਂਟ।
ਸਹੀ ਹੈ। ਹੂੰ ਠੀਕ ਹੈ ਬਾਈ।
ਹੂੰ ਇੱਕ ਆਪਣਾ ਖਾਦ ਸਪਰੈਡ ਕਰਨ ਵਾਸਤੇ ਜੰਤਰ ਹੈਗਾ, ਇਹ ਪੂਰਾ ਸਟੀਲ ਦਾ ਬਣਿਆ ਹੋਇਆ, ਹਾਈਡ੍ਰੋਲਿਕ ਮੋਟਰ ਇਹਦੇ ਵਿੱਚ ਲੱਗੀ ਹੋਈ ਹੈਗੀ।
ਤੇ ਹੂੰ
ਅਤੇ ਇਹਦਾ ਵੀ ਜਿਹੜਾ ਰੇਟ ਹੈਗਾ ਆਪਣਾ ਬਿਲਕੁਲ ਜਾਇਜ਼ ਰੱਖਿਆ ਹੋਇਆ ਹੈਗਾ, ਪਚਵੰਜਾ ਹਜ਼ਾਰ ਰੁਪਇਆ ਰੇਟ ਆ ਫੁੱਲ ਸਟੀਲ ਦੇ ਵਿੱਚ ਇਹਦਾ।
ਅੱਛਾ, ਸਟੀਲ ਬਾਡੀ ਹੈਗੀ ਆ।
ਹਾਂ, ਅਤੇ ਜਿਹੜੀ ਹਾਈ ਹਾਈਡ੍ਰੋਲਿਕ ਮੋਟਰ ਹੈਗੀ, ਉਹ ਵੀ ਹੈਵੀ ਡਿਊਟੀ ਮੋਟਰ ਹੈਗੀ।
ਹਾਈਡ੍ਰੋਲਿਕ ਆ ਗਿਆ।
ਅਤੇ ਜਿਵੇਂ ਪੀ ਟੀ ਓ ਨਾਲ ਓਪਰੇਟ ਹੋਣ ਵਾਲੇ ਦੀ ਗੱਲ ਹੁੰਦੀ ਹੈਗੀ, ਉਹਦੇ ਵਿੱਚ ਆਪਾਂ ਰੇਸ ਘੱਟ ਵੱਧ ਕਰਦੇ ਹਾਂ ਤਾਂ ਉੱਥੇ ਯੂਰੀਆ ਦਾ ਫਰਕ ਪੈਂਦਾ ਗਾ।
ਠੀਕ ਹੈ ਜੀ। ਹੂੰ
ਤਾਂ ਇੱਥੇ ਜਿਹੜਾ ਇਸ ਦੇ ਨਾਲ ਆਪਾਂ ਯੂਰੀਆ ਪਾਉਣਾ ਗਾ, ਤਾਂ ਇਹਦੇ ਵਿੱਚ ਆਪਾਂ ਚਾਹੇ ਤੁਸੀਂ ਤੇਜ਼ ਰੇਸ ਦੇ ਉੱਤੇ ਆਰ ਪੀ ਐਮ 'ਤੇ ਚਲਾਇਓ, ਚਾਹੇ ਘੱਟ ਆਰ ਪੀ ਐਮ ਦੇ ਉੱਤੇ ਚਲਾਇਓ, ਤਾਂ ਇਹਦਾ ਜਿਹੜਾ ਰੇਹ ਪਾਉਣ ਦਾ, ਖਾਦ ਖਿਲਾਰਨ ਦਾ ਜਿਹੜਾ ਸਿਸਟਮ ਹੈਗਾ, ਉਹ ਇੱਕੋ ਹੀ ਕੋਂਸਟੈਂਟ ਰੇਸ਼ੋ ਦੇ ਉੱਤੇ ਇਹ ਜਿਹੜਾ ਖਾਦ ਖਿਲਾਰੂਗਾ।
ਹੂੰ ਹੂੰ ਅੱਛਾ।
ਸੋ ਬਾਕੀ ਜੇ ਕਿਸੇ ਵੀ ਵੀਰ ਨੇ ਕੋਈ ਕਿਸੇ ਵੀ ਪ੍ਰੋਡਕਟ ਦੇ ਰਿਲੇਟਡ ਗੱਲ ਕਰਨੀ ਹੈਗੀ, ਤਾਂ ਜਿਹੜਾ ਆਪਣਾ ਨੰਬਰ ਹੈਗਾ ਸਕਰੀਨ 'ਤੇ ਨੰਬਰ ਚੱਲਦਾ ਗਾ, ਉਸ ਨੰਬਰ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਹੂੰ ਹੂੰ ਹੂੰ
ਬਾਕੀ ਆਪਾਂ ਇਹ ਜਿਹੜਾ ਨੱਬੇ ਪੰਜ ਤਰੇਹਠ ਤਿਹੱਤਰ ਦੋ ਸੌ ਵਾਲਾ ਆਪਣਾ ਫੋਨ ਨੰਬਰ ਆ, ਇਹ 'ਤੇ ਕੰਟੈਕਟ ਤੁਸੀਂ ਕਰ ਸਕਦੇ ਹੋਗੇ।
ਹੂੰ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕੱਲ੍ਹ ਨੂੰ ਲਾਸਟ ਦਿਨ ਆ ਮੇਲੇ ਦਾ, ਤੇ ਜਿਹੜੇ ਬਾਈ ਨੇ ਡਿਸਕਾਊਂਟ ਦਿੱਤੇ ਨੇਗੇ ਉਹਦਾ ਲਾਭ ਜ਼ਰੂਰ ਉਠਾਓ।
ਹਾਂ, ਅਤੇ ਬਾਕੀ ਕੱਲ੍ਹ ਨੂੰ ਵੀ ਇੱਥੇ ਐਗਜੀਬਿਸ਼ਨ ਸਾਹਨੇਵਾਲ ਦੇ ਵਿੱਚ ਜਿਹੜਾ ਲੱਗ ਰਿਹਾ, ਲੁਧਿਆਣਾ ਐਗਜੀਬਿਸ਼ਨ ਸੈਂਟਰ ਦੀ ਲੋਕੇਸ਼ਨ ਲਾ ਕੇ ਤੁਸੀਂ ਇੱਥੇ ਪਹੁੰਚ ਸਕਦੇ ਹੋ।
ਤੇ ਹੂੰ
ਕੱਲ੍ਹ ਨੂੰ ਸੰਡੇ ਨੂੰ ਲਾਸਟ ਦਿਨ ਹੈਗਾ ਤਾਂ ਐਤਵਾਰ ਨੂੰ ਇੱਕੀ ਜਨਵਰੀ ਜੀ।
ਜੀ ਜੀ ਤੇ ਬਹੁਤ ਬਹੁਤ ਧੰਨਵਾਦ ਵੀਰੇ, ਤੇ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ, ਤੇ ਪੇਜ ਫੋਲੋ ਜ਼ਰੂਰ ਕਰਿਓ ਤੇ YouTube channel subscribe ਕਰ ਲਿਓ।
Thank you.
ਬਹੁਤ ਬਹੁਤ ਧੰਨਵਾਦ ਜੀ।